ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Uppal Farm Wali ਕੁੜੀ ਫਿਰ ਤੋਂ ਹੋਈ ਸੋਸ਼ਲ ਮੀਡੀਆ ਤੇ ਐਕਟਿਵ ਤੇ ਉਹਦੀ ਪੋਸਟਾਂ ਥੱਲੇ ਲੋਕਾਂ ਨੇ, ਕਈਆਂ ਨੇ ਗੁੱਸਾ ਵੀ ਦਿਖਾਇਆ ਤੇ ਕਈਆਂ ਨੇ ਪਿਆਰ ਵੀ ਦਿਖਾਇਆ। ਆਓ ਜਾਣਦੇ ਹਾਂ ਲੋਕਾਂ ਦੇ ਕਮੈਂਟਾਂ ਵਿੱਚ ਕੀ ਕੀ ਲਿਖਿਆ। ਇੱਕ ਵੀਰ ਨੇ ਲਿਖਿਆ, ਕਹਿੰਦਾ ਲੱਖ ਦੀ ਲਾਹਨਤ ਆ ਤੇਰੇ ਵਰਗੀ ਕੁੜੀ ਤੇ। ਇੱਕ ਭੈਣ ਨੇ ਲਿਖਿਆ, ਤੇਰੇ ਘਰ ਪਾਣੀ ਵਾਲਾ ਘੜਾ ਹੋਵੇ, ਉਸ 'ਚ ਨੱਕ ਡਬੋ ਕੇ ਡੁੱਬ ਜਾ, ਵਾਹਿਗੁਰੂ ਇਹਨਾਂ ਦਾ ਪਰਛਾਵਾਂ ਵੀ ਨਾ ਪੈਣ ਦੇਵੇ। ਇੱਕ ਵੀਰ ਨੇ ਲਿਖਿਆ, ਬੀਬੀ ਵਹਿਮ ਤਾਂ ਬੜੇ ਬੜੇ ਦੇ ਕੱਢ ਤੇ, ਸਾਲੇ ਬਣੇ ਆ ਚੌਧਰ ਦੇ, ਨਾ ਇੱਧਰ ਦੇ ਨਾ ਉੱਧਰ ਦੇ। ਇੱਕ ਭੈਣ ਨੇ ਲਿਖਿਆ ਕਿਊਟੀ। ਇੱਕ ਭੈਣ ਨੇ ਲਿਖਿਆ ਸ਼ਰਮ ਨਹੀਂ ਆਉਂਦੀ ਹੋਣੀ। ਕਈਆਂ ਦਾ ਇੱਦਾਂ ਵੀ ਕਹਿਣਾ ਹੈ ਕਿ ਜੋ Uppal Farm Wali ਕੁੜੀ ਨੇ ਕੀਤਾ ਸਭ ਕੁਝ ਫੇਮ ਲੈਣ ਲਈ, ਫੋਲੋਅਰ ਲੈਣ ਲਈ ਜਾਂ ਫੇਮਸ ਹੋਣ ਲਈ। ਇੱਕ ਫੇਮਸ ਹੋਣ ਦੀ ਚੱਕਰ ਦੇ ਵਿੱਚ ਉਸਨੇ ਆਪਣੇ ਮਾਂ-ਬਾਪਾਂ ਦੀ ਇੱਜ਼ਤ ਰੋਲਤੀ ਤੇ ਮੁੰਡੇ ਦੇ ਪਰਿਵਾਰ ਦੀ, ਸੋਸ਼ਲ ਮੀਡੀਆ 'ਤੇ ਸਾਰਿਆਂ ਨੂੰ ਲੈ ਕੇ ਆਈ। ਉਸ ਦੀਆਂ ਪੋਸਟਾਂ ਦੇਖ ਕੇ ਇੱਦਾਂ ਲੱਗਦਾ ਹੈ ਕਿ ਉਸ ਨੂੰ ਥੋੜ੍ਹਾ ਵੀ ਸ਼ਰਮਿੰਦਗੀ ਨਹੀਂ ਹੈ। ਅਸੀਂ ਤੁਹਾਡੇ ਵਿਚਾਰ ਜਾਣਨਾ ਚਾਹੁੰਦੇ ਹਾਂ। ਤੁਸੀਂ ਸਾਡੀ ਵੀਡੀਓ ਦੇ ਨੀਚੇ ਆਪਣੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ ਇਸ ਬਾਰੇ। ਇੱਕ ਨੇ ਲਿਖਿਆ, ਲੱਖ ਦੀ ਲਾਹਨਤ ਆ ਜਿਨ੍ਹਾਂ ਨੇ ਅਜੇ ਤੱਕ ਇਹਨੂੰ ਫੋਲੋ ਕੀਤਾ ਹੋਇਆ, ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਅਸੀਂ ਕਹਿੰਦੇ ਭੁੰਜੇ ਡੋਲ ਕੇ ਖਾਂਦੇ ਹਾਂ, ਬੇਸ਼ਰਮ। ਕਹਿੰਦਾ ਕੁੱਲੜ ਪੀਜੇ ਵਾਲਾ ਕੰਮ ਕਰਤਾ ਜਿਨ੍ਹਾਂ ਨੇ, ਬੇਸ਼ਰਮ ਬਣ ਕੇ ਬਾਹਰ ਭੱਜ ਗਏ। ਕਹਿੰਦੇ ਕਈ ਲੋਕਾਂ ਦਾ ਸੋਚਣਾ ਹੈ ਕਿ ਇਹ ਵੀ ਨਾ ਬਾਹਰ ਭੱਜ ਜਾਣ, ਕਿ ਇਹਨਾਂ ਨੂੰ ਕੁੱਲੜ ਪੀਜੇ ਵਾਲਿਆਂ ਦੇ ਨਾਲ ਵੀ ਜੋੜਿਆ ਜਾ ਰਿਹਾ ਕਿ ਉਹਨਾਂ ਨੇ ਆਪਣੀ ਜੋ ਵੀਡੀਓ ਸੀ ਉਹ ਖੁਦ ਜਾਣ ਬੁੱਝ ਕੇ ਅਪਲੋਡ ਕੀਤੀ ਸੀ। ਇਹਨਾਂ ਦਾ ਕਹਿਣਾ ਹੈ ਕਿ Uppal Farm Wali ਕੁੜੀ ਨੇ ਵੀ ਸਭ ਕੁਝ ਫੇਮ ਲੈਣ ਲਈ ਕੀਤਾ। ਇੱਕ ਨੇ ਲਿਖਿਆ, ਕਹਿੰਦਾ ਸੂਟਾਂ ਵਿੱਚ ਤੁਸੀਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੋ, ਤੁਹਾਡੇ ਹਰ ਇੱਕ ਚੀਜ਼ ਪਾਈ ਸੋਹਣੀ ਲੱਗਦੀ ਹੈ, ਭੈਣ ਪਰਵਾਹ ਨਾ ਕਰਨੀ ਚਾਹੀਦੀ, ਜੋ ਦਿਲ ਕਰਦਾ ਉਹ ਕਰੋ, ਲੋਕਾਂ ਨੇ ਤਾਂ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਛੱਡਿਆ, ਆਪਾਂ ਤਾਂ ਫਿਰ ਵੀ ਜਵਾਕ ਹਾਂ, ਜੋ ਦਿਲ ਕਰਦਾ ਤੁਸੀਂ ਉਹ ਕਰੋ, ਤੁਸੀਂ ਆਪਣੇ ਸ਼ੌਂਕ ਪੂਰੇ ਕਰੋ, ਬਹੁਤ ਵਧੀਆ ਕੀਤਾ ਤੁਸੀਂ ਆਪਣੀ ਅੱਗੇ ਪੋਸਟਾਂ ਪਾਉਣ ਲੱਗੇ, ਮੇਰੇ ਵੱਲੋਂ ਤੁਹਾਨੂੰ ਸਲੂਟ ਹੈ। ਪਿਓ ਚਾਰ ਬੰਦਿਆਂ ਵਿੱਚ ਖੜ੍ਹਨ ਜੋਗਾ ਨਹੀਂ ਛੱਡਿਆ, ਫਿੱਟੇ ਲਾਹਨਤਾਂ ਇੱਦਾਂ ਦੀ ਔਲਾਦ 'ਤੇ, ਐਨੀ ਕੀ ਅੱਗ ਲੱਗੀ ਸੀ ਜੋ ਪਿਓ ਨੂੰ ਜਿੰਦਰੇ ਲਾ ਕੇ ਰੱਖਣੀ ਪੈਂਦੀ ਸੀ, ਰਾਤਾਂ ਨੂੰ ਉੱਠ ਉੱਠ ਕੇ ਦੇਖਦਾ ਸੀ, ਸ਼ਰਮ ਅਜੇ ਵੀ ਨਹੀਂ ਆਉਂਦੀ, ਫੇਮ ਲਈ ਇੱਜ਼ਤ ਵੀ ਗੁਆ ਲੈਂਦੇ ਨੇ, ਬੱਚੇ ਨਾ ਜੰਮੀ ਨਹੀਂ ਤਾਂ ਸ਼ਰੀਕ ਮਿਹਣੇ ਮਾਰਨਗੇ, ਧੌਣ ਉੱਚੀ ਨਹੀਂ ਕਰ ਸਕਣਗੇ, ਜਿਉਣਾ ਔਖਾ ਹੋ ਜਾਵੇਗਾ। ਦੋਸਤੋ, ਤੁਸੀਂ ਇਸ ਵੀਡੀਓ ਦੇ ਉੱਤੇ ਵੱਧ ਤੋਂ ਵੱਧ ਆਪਣੇ ਵਿਚਾਰ ਦਿਓ ਤੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।